ਹਾਂਜੀ, ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud punjab Pb 13 ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੇ ਨਵੇਂ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਪਰਮੇਸ਼ਰ ਦੁਆਰ ਤੇ ਲੈ ਕੇ ਆਏ ਹਾਂ ਜੀ, ਦਰਸ਼ਨ ਕਰਵਾਵਾਂਗੇ, ਜਿੱਥੇ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਰਹਿੰਦੇ ਨੇ। ਇਹ ਉਹ ਸਥਾਨ ਹੈ ਜੀ। ਰਾਤ ਦੇ 12 ਵੱਜੇ ਹੋਏ ਨੇ। ਆਪਾਂ ਹਰਿਦੁਆਰ ਯਾਤਰਾ ਤੋਂ ਵਾਪਸ ਆਉਂਦੇ ਹੋਏ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਠਹਿਰੇ। ਤੁਸੀਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਦਰਸ਼ਨ ਕਰ ਸਕਦੇ ਹੋ, ਕਿਉਂਕਿ ਰਾਤ ਦੇ 12 ਵਜੇ ਹੋਣ ਕਰਕੇ ਦਰਬਾਰ ਸਾਹਿਬ ਬੰਦ ਪਿਆ ਸੀ, ਇਸ ਲਈ ਤੁਸੀਂ ਬਾਹਰੋਂ ਦਰਸ਼ਨ ਕਰ ਸਕਦੇ ਹੋ ਜੀ।
ਉੱਥੇ ਤੱਕ ਜਾਇਆ ਨਾ ਬਾਈ, ਕੋਈ ਨਾ। ਐ ਕਰਨਾ।
ਬਹੁਤ ਸੋਹਣਾ ਇਹ ਗੁਰਦੁਆਰਾ ਬਣਿਆ ਹੋਇਆ ਜੀ ਅਤੇ ਬਹੁਤ ਜ਼ਿਆਦਾ ਵੱਡਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਆਹ ਮੁੰਡਾ ਕਹਿੰਦਾ ਉੱਥੇ ਤੱਕ ਦਰਸ਼ਨ ਕਰਿਆ ਆਉਂਦੇ ਬੇਬੇ।
ਆਲੇ ਦੁਆਲੇ ਜੀ ਤੁਸੀਂ ਰੰਗ ਬਿਰੰਗੀਆਂ ਲਾਈਟਾਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਬਹੁਤ ਵੱਡਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਕਿਹੜੇ ਪਾਸੇ? ਉਹ ਸਾਹਮਣੇ ਉਹ ਮਹਿਲਾਂ ਉੱਤੇ ਸਾਹਮਣੇ।
ਇਹ ਗੁਰਦੁਆਰਾ ਸਾਹਿਬ ਜੀ ਰੋਡ 'ਤੇ ਬਣਿਆ ਹੋਇਆ ਗਾ।
ਹਾਂ, ਸਾਹਮਣੇ ਸਾਹਮਣੇ ਤਾਂ ਬੰਦੇ ਫੋਟੋ ਸਾਪੀ ਹੋਊਗੀ।
ਬਹੁਤ ਜ਼ਿਆਦਾ ਸੰਗਤਾਂ ਜੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਈਆਂ ਹੋਈਆਂ ਸੀ। ਸਾਹਮਣੇ ਜੀ ਇੱਕ ਪਰਮੇਸ਼ਰ ਦੁਆਰ ਦੀ ਇਮਾਰਤ ਬਣੀ ਹੋਈ ਆ, ਉਹ ਵੀ ਬਹੁਤ ਜ਼ਿਆਦਾ ਸੁੰਦਰ ਬਣੀ ਹੋਈ ਆ। ਆਲੇ ਦੁਆਲੇ ਤੁਸੀਂ ਦਰਖਤ ਵੇਖ ਸਕਦੇ ਹੋ, ਲਾਈਟਾਂ ਹਰੇ ਰੰਗ ਦੀਆਂ ਲਾਈਆਂ ਹੋਈਆਂ ਨੇ, ਬਹੁਤ ਜ਼ਿਆਦਾ ਸੋਹਣੀਆਂ ਲੱਗ ਰਹੀਆਂ ਨੇ। ਹੁਣ ਆਪਾਂ ਜੀ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ। ਇੱਥੋਂ ਬਰਤਨ ਆਪਾਂ ਲੈ ਕੇ ਜੀ ਤੇ ਲੰਗਰ ਛਕਣ ਲਈ ਬੈਠਾਂਗੇ। ਲੰਗਰ ਹਾਲ ਤੁਸੀਂ ਅੰਦਰੋਂ ਵੇਖ ਸਕਦੇ ਹੋ ਜੀ। ਸਾਡੇ ਨਾਲ ਜੀ ਹੋਰ ਵੀ ਬਹੁਤ ਸਾਰੀ ਸੰਗਤ ਸੀ ਜੋ ਹਰਿਦੁਆਰ ਤੋਂ ਆਈ ਸੀ। ਇੱਥੇ ਜੀ ਬਰਤਨ ਸਾਫ਼ ਕਰਨ ਵਾਸਤੇ ਬਣਾਇਆ ਗਿਆ, ਜੂਠੇ ਬਰਤਨ ਇੱਥੇ ਸਾਫ਼ ਕਰ ਸਕਦੇ ਹੋ ਜੀ।
ਇਸ ਤੋਂ ਬਾਅਦ ਹੀ ਤੁਸੀਂ ਆਲੇ ਦੁਆਲੇ ਦਾ ਵਿਊ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸ਼ਾਂਤ ਮਾਹੌਲ ਹੈ ਜੀ। ਤੇ ਆਹ ਤੁਸੀਂ ਵੇਖ ਸਕਦੇ ਹੋ, ਇਹ ਬਣਾਇਆ ਹੋਇਆ ਇੱਕ ਸਟੈਚੂ ਜੀ, ਬਹੁਤ ਵਧੀਆ ਸਟੈਚੂ ਆ। ਸਾਹਮਣੇ ਗੁਰਦੁਆਰਾ ਸਾਹਿਬ ਪਰਮੇਸ਼ਰ ਦੁਆਰ। ਪਾਣੀ ਦੇ ਵਿੱਚ ਵੀ ਲਾਈਟਾਂ ਲੱਗੀਆਂ ਹੋਈਆਂ ਨੇ ਜੀ। ਆਲੇ ਦੁਆਲੇ ਜੀ ਬਹੁਤ ਸਾਫ ਸਫਾਈ ਆ, ਤੁਸੀਂ ਵੇਖ ਸਕਦੇ ਹੋ। ਜੇ ਅੱਜ ਦਾ ਬਲੌਗ ਜੀ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਆ ਇੰਨਾ ਕੁ ਨਹੀਂ ਦੇਖ ਲਓ ਜੀ।
ਜਿਹੜੇ ਆਪਣੇ ਚੈਨਲ ਤੇ ਸਭ ਤੋਂ ਪਹਿਲੀ ਵਾਰੀ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਾਡੇ ਨਾਲ ਜੁੜ ਸਕੋ ਅਤੇ ਤੁਹਾਡੇ ਤੱਕ ਪਹੁੰਚ ਸਕੇ।
ਹੈਲੋ ਗਾਇਸ, ਚਾਹ ਠੰਡੀ ਕਰ ਰਿਹਾ ਜਵਾਕ। ਅੱਧੀ ਰਾਤ ਨੂੰ 12 ਵੱਜ ਚੁੱਕੇ ਨੇ।
Thanks for watching.